ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਧੂ ਪਾਣੀ ਹਰਿਆਣੇ ਨੂੰ ਦੇਣ ਲਈ ਕੋਰੀ ਨਾਂਹ ਕਰ ਦਿੱਤੀ ਹੈ।
ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ।
ਇਹੀ ਗੱਲ ਆਖੀ ਸੀ ਕਿ ਹਰ ਖੇਤ ਤੱਕ ਪਾਣੀ ਪਹੁੰਚਾਵਾਂਗੇ।
ਕਿ ਸਾਡੇ ਕੋਲੇ ਵਾਧੂ ਪਾਣੀ ਦੇਣ ਦੇ ਲਈ ਇੱਕ ਬੂੰਦ ਵੀ ਨਹੀਂ ਹੈ। ਇਹ ਸੂਆ ਤਿੰਨ ਚਾਰ ਦਿਨਾਂ ਦੇ ਵਿੱਚ ਬਾਅਦ ਤੂਫਾਨ ਤੋਂ ਬਾਅਦ ਚਾਲੂ ਕਰ ਦਿੱਤਾ ਗਿਆ ਸੀ। ਮੈਂ ਸਮਝਦਾ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਹਰ ਇੱਕ ਜ਼ਿਮੀਂਦਾਰ ਦਾ ਖਰਚਾ ਕੀਤਾ ਹੋਇਆ ਸੀ ਆਪਣੇ ਪਸ਼ੂਆਂ ਦੇ ਲਈ ਜਾਂ ਅੱਗੇ ਵਾਲੀ ਪਸ਼ੂਆਂ ਦੀ ਵਿਉਂਤਬੰਦੀ ਦੇ ਲਈ, ਉਹ ਸੰਭਾਲਣ 'ਚ ਕਾਮਯਾਬ ਨਹੀਂ। ਉਹ ਪਾਣੀ ਦੀ ਪੂਰਤੀ ਕਿਤੋਂ ਵੀ ਨਹੀਂ ਕਰ ਸਕਦੇ ਸੀ, ਨਾ ਉਹ ਇੰਨਾ ਮਹਿੰਗਾ ਡੀਜ਼ਲ ਫੂਕ ਸਕਦੇ ਸੀ। ਤਾਂ ਜੇ ਆਪਾਂ ਮੋਟਰ ਦੀ ਸੁੱਚ ਵੀ ਦੱਬਦੇ ਹਾਂ ਨਾ, ਬੜੀ ਸੋਚ ਸਮਝ ਕੇ ਦਰ ਦੱਬੀਏ। ਆਹ ਜਿਹੜੇ ਸਾਡੇ ਕੁਦਰਤੀ ਸੋਮੇ ਨੇ, ਜਿਹੜੇ ਸਾਡੇ ਕੁਦਰਤੀ ਸੋਮੇ ਵਹਿ ਰਹੇ ਨੇ ਸਾਡੇ ਲਾਗਿਓਂ ਦੀ, ਅਸੀਂ ਇਹਨਾਂ ਦੀ ਪ੍ਰੋਪਰ ਵਰਤੋਂ ਕਰੀਏ। ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡੀ ਹੋਈ। ਪੰਜ ਦਰਿਆਮ ਦੇ ਦਰਿਆਵਾਂ ਦੇ ਨਾਂ ਨਾਲ ਜਾਣਿਆ ਜਾਂਦਾ ਪੰਜਾਬ ਕਿਤੋਂ ਨਾ ਕਿਤੋਂ ਪਾਣੀ ਚੋਂ ਗੁੰਮ ਹੋ ਚੁੱਕਿਆ ਸੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਧੂ ਪਾਣੀ ਹਰਿਆਣੇ ਨੂੰ ਦੇਣ ਲਈ ਕੋਰੀ ਨਾਂਹ ਕਰ ਦਿੱਤੀ ਹੈ। ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਸਰਕਾਰ ਵੀ ਬਣੀ ਸੀ, ਇਹੀ ਗੱਲ ਆਖੀ ਸੀ ਕਿ ਹਰ ਖੇਤ ਤੱਕ ਪਾਣੀ ਪਹੁੰਚਾਵਾਂਗੇ, ਨਹਿਰੀ ਪਾਣੀ ਪਹੁੰਚੇਗਾ ਤਾਂ ਕਿ ਪੰਜਾਬ ਦਾ ਜਿਹੜਾ ਪੱਧਰ ਹੇਠਾਂ ਜਾ ਰਿਹਾ ਪੰਜਾਬ ਦੇ ਪਾਣੀਆਂ ਦਾ, ਉਹ ਰੁਕ ਸਕੇ ਅਤੇ ਉਹ ਪੱਧਰ ਉੱਚਾ ਹੋ ਸਕੇ। ਉਸ ਤੋਂ ਬਾਅਦ ਲਗਾਤਾਰ ਤੁਸੀਂ ਹੁਣ ਦੇਖ ਰਹੇ ਹੋ ਕਿ ਪੰਜਾਬ ਤੇ ਹਰਿਆਣੇ ਦੀ ਇੱਕ ਤਕਰਾਰ ਚੱਲ ਰਹੀ ਆ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ। ਜਲ ਸਰੋਤ ਵਿਭਾਗ ਹਰਿਆਣੇ ਦਾ ਲਗਾਤਾਰ ਕਹਿ ਰਿਹਾ ਕਿ ਸਾਨੂੰ ਪਾਣੀ ਦਿੱਤਾ ਜਾਵੇ ਅਤੇ ਸੀਐਮ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਵਾਧੂ ਪਾਣੀ ਤੁਹਾਨੂੰ ਨਹੀਂ ਦਿੱਤਾ ਜਾਵੇਗਾ, ਜਿੰਨਾ ਬਣਦਾ ਓਨਾ ਹੀ ਪਾਣੀ ਦੇਵਾਂਗੇ। ਅਤੇ ਲਗਾਤਾਰ ਤਕਰਾਰ ਦੇ ਵਿੱਚ ਉਸ ਤੋਂ ਬਾਅਦ ਤੁਹਾਨੂੰ ਇੱਕ ਗਰਾਊਂਡ ਜ਼ੀਰੋ ਰਿਪੋਰਟ ਦਿਖਾ ਰਿਹਾ ਕਿ ਜਿਹੜੇ ਸੂਇਆਂ 'ਚ, ਜਿਹੜੀਆਂ ਕੱਸੀਆਂ 'ਚ ਪਹਿਲਾਂ ਪਾਣੀ ਬਹੁਤ ਲੇਟ ਆਉਂਦਾ ਸੀ, ਜ਼ਿਲ੍ਹਾ ਸੰਗਰੂਰ ਦੀ ਗੱਲ ਕਰਾਂਗੇ ਕਿ ਨੌ ਜੂਨ ਤੋਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਝੋਨਾ ਲਾਉਣ ਲਈ ਸਰਕਾਰ ਨੇ ਇੱਕ ਸਮਾਂ ਸੀਮਾ ਤੈਅ ਕੀਤਾ ਅਤੇ ਨੌ ਜੂਨ ਤੋਂ ਹੀ ਜਾਂ ਨੌ ਜੂਨ ਤੋਂ ਲਾ ਲਓ ਇੱਕ ਦੋ ਦਿਨ ਪਹਿਲਾਂ ਪਾਣੀ ਆਉਂਦਾ ਸੀ ਉਹ ਸੂਇਆਂ 'ਚ, ਪਰ ਉਹ ਸੂਏ ਹੁਣ ਭਰੇ ਚੱਲ ਰਹੇ ਨੇ। ਤਸਵੀਰਾਂ ਦਿਖਾਵਾਂਗੇ ਕਿ ਸੂਆ ਬਿਲਕੁਲ ਭਰਿਆ ਚੱਲ ਰਿਹਾ, ਜਿਹੜਾ ਜ਼ਿਲ੍ਹਾ ਸੰਗਰੂਰ 'ਚ ਭਵਾਨੀਗੜ੍ਹ ਦੇ ਵਿੱਚ ਦੀ ਲੰਘਦਾ ਥੂਹੀ ਨਹਿਰ ਤੋਂ ਆਉਂਦਾ। ਥੂਹੀ ਨਹਿਰ ਆ ਜਿਹੜੀ, ਉਹ ਵੀ ਫੁੱਲ ਭਰੀ ਚੱਲਦੀ ਆ। ਅਤੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹ ਕਹਿ ਰਹੇ ਨੇ ਕਿ ਜਿਵੇਂ ਸਰਕਾਰ ਕਹਿ ਰਹੀ ਸੀ ਕਿ ਉਸੇ ਤਰ੍ਹਾਂ ਪਾਣੀ ਕਿਸਾਨਾਂ ਨੂੰ ਦਿੱਤਾ ਜਾ ਰਿਹਾ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਗੁਰਪ੍ਰੀਤ ਸਿੰਘ ਆਲੋਅਰਕ ਸਾਡੇ ਨਾਲ ਮੌਜੂਦ ਨੇ। ਆਲੋਅਰਕ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਚੱਲ ਰਿਹਾ ਸਿਸਟਮ ਪੰਜਾਬ ਤੇ ਹਰਿਆਣੇ ਦਾ, ਗੱਲਬਾਤ ਚੱਲ ਰਹੀ ਆ, ਸੀਐਮ ਸਾਹਿਬ ਨੇ ਵੀ ਸਟੈਂਡ ਲਿਆ ਕਿ ਅਸੀਂ ਵਾਧੂ ਪਾਣੀ ਨਹੀਂ ਦੇਣਾ, ਜਿੰਨਾ ਬਣਦਾ ਓਨਾ ਹੀ ਦੇਵਾਂਗੇ, ਮਤਲਬ ਉਹ ਗੱਲਬਾਤ ਚੱਲ ਰਹੀ ਆ, ਕਿਵੇਂ ਦੇਖਦੇ ਹੋ? ਬਾਕੀ ਇੱਧਰ ਇਹ ਸੂਆ ਪਹਿਲਾਂ ਦੇਖਦੇ ਹੁੰਦੇ ਸੀ ਬਹੁਤ ਲੇਟ ਆਉਂਦਾ ਸੀ, ਇਹ ਹੁਣ ਸਮੇਂ ਨਾਲ ਆ ਰਿਹਾ। ਪਾਣੀ ਵਾਲੇ ਮੁੱਦੇ ਤੇ ਕਿਵੇਂ ਚੱਲ ਰਿਹਾ ਸਰਕਾਰ ਦਾ?
ਸਭ ਤੋਂ ਪਹਿਲਾਂ ਤਾਂ ਮਾਝਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ, ਮੈਂ ਕਈ ਵਾਰੀ ਦੇਖਿਆ, ਮੇਰੀ ਹੀ ਤੁਹਾਡੇ ਨਾਲ ਦੋ ਤਿੰਨ ਵਾਰੀ ਗੱਲਬਾਤ ਹੋ ਗਈ ਪਾਣੀ ਵਾਲੇ ਮੁੱਦੇ ਤੇ। ਤੁਸੀਂ ਪੰਜਾਬ ਦੇ ਮੁੱਦੇ ਨੂੰ, ਜਿਹੜੀ ਪੰਜਾਬ ਨੂੰ ਲੋੜ ਹੈ ਜਿਸ ਪਾਣੀ ਦੀ ਜਾਂ ਜਿਸ ਮੁੱਦੇ ਦੀ ਲੋੜ ਹੈ, ਉਹਨੂੰ ਬੜੀ ਬੇਖੂਬੀ ਨਾਲ ਉਭਾਰਦੇ ਹੋ ਤੇ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਮੁੱਖ ਮੰਤਰੀ ਸਾਹਿਬ ਦੇ ਪਾਣੀ ਦੇ ਸਟੈਂਡ ਸੀ ਸਟੈਂਡ ਦੀ, ਇਹ ਹੁਣ ਨਹੀਂ, ਇਹ ਦੋ ਸਾਲ ਪਹਿਲਾਂ ਹੀ ਉਹਨਾਂ ਨੇ ਆਪਦਾ ਜਦੋਂ ਪਾਣੀ ਵਾਲੇ ਮਹਿਕਮੇ ਨਾਲ ਆਪਣੀ ਹਰਿਆਣੇ ਨਾਲ ਮੀਟਿੰਗਾਂ ਹੋਈਆਂ ਸੀ, ਉੱਥੇ ਆਪਣਾ ਮੁੱਦਾ, ਆਪਣਾ ਏਜੰਡਾ ਕਲੀਅਰ ਕਰਤਾ ਸੀ ਕਿ ਸਾਡੇ ਕੋਲੇ ਵਾਧੂ ਪਾਣੀ ਦੇਣ ਦੇ ਲਈ ਇੱਕ ਬੂੰਦ ਵੀ ਨਹੀਂ ਹੈ। ਉਹਨਾਂ ਦੀ ਮਿਹਨਤ ਸਦਕਾ, ਇਹ ਦੋ ਦੋ ਸਾਲਾਂ ਦੇ ਵਿਚਕਾਰ ਉਹਨਾਂ ਦੀ ਮਿਹਨਤ ਸਦਕਾ, ਤੁਸੀਂ ਸਰਕਾਰੀ ਰਿਪੋਰਟਾਂ, ਸਰਕਾਰੀ ਏਜੰਸੀਆਂ ਦੀਆਂ ਜਿਹੜੀਆਂ ਰਿਪੋਰਟਾਂ ਆਈਆਂ ਨੇ ਕਿ ਸੰਗਰੂਰ, ਪਟਿਆਲਾ ਜਿਹੜੇ ਰੈੱਡ ਜ਼ੋਨ ਮੰਨੇ ਜਾਂਦੇ ਨੇ ਪਾਣੀ ਦੇ ਮਾਮਲੇ ਦੇ ਵਿੱਚ, ਜਿੱਥੇ ਇੱਥੇ ਮੋਟਰਾਂ ਦੇ ਨਵੇਂ ਕਨੈਕਸ਼ਨ ਵੀ ਲੈਣ ਤੇ ਪਾਬੰਦੀ ਹੈ, ਮਨਾਹੀ ਹੈ, ਰੈੱਡ ਜ਼ੋਨ 'ਚ ਨੇ ਇਹ ਖੇਤਰ, ਤਾਂ ਇਹਨਾਂ ਦਾ ਪਾਣੀ ਦਾ, ਸਰਕਾਰੀ ਰਿਪੋਰਟਾਂ ਕਹਿ ਰਹੀਆਂ ਨੇ, ਮੈਂ ਨਹੀਂ ਕਹਿ ਰਿਹਾ ਹੈਗਾ, ਇਹਨਾਂ ਦਾ ਪਾਣੀ ਦਾ ਮਿਆਰ, ਪਾਣੀ ਦਾ ਜਿਹੜਾ ਪੱਧਰ ਹੈ, ਉਹ ਹੇਠਲਾ ਪੱਧਰ ਉੱਪਰ ਹੋਇਆ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਦੀ ਦੂਰ ਅੰਦੇਸ਼ੀ ਸੋਚ ਲਾ ਲਓ, ਉਹਨਾਂ ਦੇ ਯਤਨਾਂ ਸਦਕਾ ਲਾ ਲਓ, ਇਹ ਉਹਨਾਂ ਦਾ ਧੰਨਵਾਦ ਹੈ ਇੱਥੇ।
ਬਿਲਕੁਲ, ਜਿਹੜੇ ਰਜਵਾਹੇ ਦੇ ਨਜ਼ਦੀਕ ਆਪਾਂ ਖੜੇ ਆ, ਇਹ ਰਜਵਾਹੇ ਅੱਗੇ ਉਦੋਂ ਚੱਲਦੇ ਸੀ ਜਦੋਂ ਤਰੀਕ ਆਉਂਦੀ ਸੀ ਕਿ ਆਹ ਤਰੀਕ ਨੂੰ ਝੋਨਾ ਲਾਉਣਾ, ਤੇ ਤਰੀਕ ਹੁਣ ਨੌ ਤਰੀਕ ਆ ਕਿ ਨੌ ਤੋਂ ਸ਼ੁਰੂ ਹੋਣਾ ਸੰਗਰੂਰ ਜ਼ਿਲ੍ਹੇ 'ਚ, ਪਰ ਇਹ ਪਹਿਲਾਂ ਹੀ ਪਾਣੀ ਦੇਤਾ। ਇਹਦਾ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਹੋ ਰਿਹਾ ਤੇ ਜਿਹੜੀਆਂ ਮੱਕੀਆਂ ਨੇ ਜਾਂ ਹੋਰ ਫਸਲਾਂ ਲਾਈਆਂ ਨੇ ਉਹਨਾਂ ਤੱਕ ਪਾਣੀ ਪਹੁੰਚ ਰਿਹਾ ਪੂਰਾ?
ਮਾਝਾ ਸਾਹਿਬ, ਇਹ ਪਾਣੀ ਇੱਕ ਦੇਣ ਦਾ ਇੱਥੇ ਬੜਾ ਵੱਡਾ ਬੜਾ ਵੱਡੀ ਗੱਲ ਹੈ ਇੱਥੇ। ਤੁਸੀਂ, ਮੈਂ ਪਿੱਛੇ ਵੀ ਇੱਕ ਆਪਣੀ ਵੀਡੀਓ 'ਚ ਜ਼ਿਕਰ ਕਰ ਚੁੱਕਿਆ, ਚੌਦਾਂ ਤਰੀਕ ਨੂੰ ਬੜਾ ਵੱਡਾ ਭਿਆਨਕ ਤੂਫਾਨ ਆਉਂਦਾ ਜਿਹੜਾ ਸੰਗਰੂਰ, ਅਠਾਰਾਂ ਨੂੰ, ਸੌਰੀ, ਅਠਾਰਾਂ ਨੂੰ ਇੱਕ ਭਿਆਨਕ ਤੂਫਾਨ ਆਉਂਦਾ ਜਿਹੜਾ ਕਾਫੀ ਏਰੀਏ ਨੂੰ ਪ੍ਰਭਾਵਿਤ ਕਰ ਜਾਂਦਾ ਹੈ। ਸੰਗਰੂਰ ਦੇ ਬਲਾਕ ਭਵਾਨੀਗੜ੍ਹ ਦੀ ਜੇ ਖਾਸ ਕਰਕੇ ਗੱਲ ਕਰੀਏ, ਇਸ ਨੂੰ ਪ੍ਰਭਾਵਿਤ ਕਰਦਾ, ਸੰਗਰੂਰ ਨੂੰ ਕਰਦਾ, ਇੱਧਰ ਨਾਭਾ ਤੱਕ ਕਰਦਾ। ਔਰ ਜਿਹੜਾ ਕਿ ਇਹ ਏਰੀਆ ਮੈਂ ਕਹਿੰਦਾ ਵੀ ਇਸੇ ਇਹ ਸੂਏ ਤੇ ਹੀ ਜ਼ਿਆਦਾਤਰ ਲੱਗਦਾ, ਇਹ ਸੂਏ ਨੂੰ ਕ੍ਰੋਸ ਕੀਤਾ ਉਹ ਤੂਫਾਨ ਨੇ। ਤੇ ਉਹ ਤੂਫਾਨ ਦੇ ਨਾਲ ਜਿਹੜਾ ਬਿਜਲੀ ਬੋਰਡ ਹੈ, ਜਿਹੜੇ ਬਿਜਲੀ ਬੋਰਡ ਦੇ ਖੰਭੇ, ਲਾਈਟਾਂ ਦਾ ਜਿਹੜਾ ਮੋਟਰਾਂ ਨੂੰ ਸਪਲਾਈ ਸੀ ਉਹਨਾਂ ਦੀ, ਜਿਵੇਂ ਆਪਾਂ ਕਣਕਾਂ ਦੇ ਸੀਜ਼ਨ ਦੇ ਦੌਰਾਨ ਚਾਰ ਘੰਟੇ ਕਰ ਦਿੰਦੇ ਆ ਰਾਤ ਨੂੰ, ਹੈ ਨਾ, ਤੇ ਉਹ ਸਪਲਾਈ ਵੀ ਬਿਲਕੁਲ ਪਿੰਡਾਂ 'ਚ ਤਾਂ ਚੌਵੀ ਘੰਟੇ ਸਪਲਾਈ ਜਿਹੜੀ ਹੁੰਦੀ ਸੀ, ਉਹ ਵੀ ਚਾਰ ਚਾਰ ਪੰਜ ਪੰਜ ਦਿਨ ਠੱਪ ਰਹੀ ਹੈ। ਤਾਂ ਪਾਣੀ ਲੋਕਾਂ ਨੇ ਕਿਸ ਤਰ੍ਹਾਂ ਪਸ਼ੂਆਂ ਨੂੰ ਪਿਲਾਇਆ, ਕਿਸ ਤਰ੍ਹਾਂ ਆਪਣੇ ਪਸ਼ੂ ਸੰਭਾਲੇ ਨੇ, ਕਿਸ ਤਰ੍ਹਾਂ ਜਾਂ ਆਪਣੇ ਪਰਿਵਾਰ ਦੀ ਜ਼ਿੰਦਗੀ ਸੰਭਾਲੀ ਹੈ, ਕਿਵੇਂ ਜਨਰੇਟਰਾਂ ਦੇ ਪ੍ਰਬੰਧ ਕੀਤੇ। ਜੇ ਮੈਂ ਆਪਦੀ ਗੱਲ ਕਰਾਂ, ਅਸੀਂ ਨੇ ਮਾਨਸਾ ਤੋਂ ਦੋ ਜਨਰੇਟਰ ਮੰਗਾ ਕੇ ਆਪਣੇ ਇਸ ਪਿੰਡਾਂ ਨੂੰ ਦੇਖਿਆ ਜਿੱਥੇ ਪਾਣੀ ਦਿੱਤਾ, ਮਤਲਬ ਉਹਨਾਂ ਦੀਆਂ ਮੋਟਰਾਂ ਚਲਾਈਆਂ ਨੇ। ਸੋ ਇੱਥੇ ਪਾਣੀ ਨਾ, ਇੱਥੇ ਮੈਂ ਨਹਿਰੀ ਮਹਿਕਮੇ ਦੀ ਖਾਸ ਕਰਕੇ ਉਹਨਾਂ ਨੂੰ ਵੀ ਸ਼ਾਬਾਸ਼ੀ ਦਿੰਦਾ ਕਿ ਉਹਨਾਂ ਨੇ ਜਿਹੜੇ ਪੇੜ ਸੀ, ਦਰਖਤ ਸੀ, ਉਹ ਡਿੱਗੇ ਸੂਏ ਦੇ ਵਿੱਚ ਵੀ ਸੀ, ਕਿਉਂਕਿ ਫੋਰੈਸਟ ਦੇ ਬਹੁਤ ਜ਼ਿਆਦਾ ਪੇੜ ਦਰਖਤ ਨੇ ਜਿਹੜੇ ਉਹ ਲਾਏ ਹੁੰਦੇ ਨੇ ਨਹਿਰ ਦੇ ਆਲੇ ਦੁਆਲੇ, ਉਹਨਾਂ ਨੇ ਇਹ ਸੂਇਆਂ ਨੂੰ ਪ੍ਰਭਾਵਿਤ ਕੀਤਾ ਸੀ। ਪਰ ਜਿਵੇਂ ਨਾ ਕਹਿੰਦੇ ਨੇ ਜਦੋਂ ਸੋਚ ਸਹੀ ਹੋਵੇ, ਤਰੀਕਾ ਸਹੀ ਹੋਵੇ ਤੁਹਾਡਾ ਕੰਮ ਕਰਨ ਦਾ, ਤਾਂ ਨਰੇਗਾ ਮਨਰੇਗਾ ਤੋਂ ਕੰਮ ਲੈ ਕੇ ਮੈਂ ਪਹਿਲੀ ਵਾਰੀ ਨਰੇਗਾ ਮਨਰੇਗਾ ਦੀ ਸਹੀ ਵਰਤੋਂ ਹੁੰਦੀ ਦੇਖੀ ਹੈ। ਨਹੀਂ ਤਾਂ ਆਪਾਂ ਨੇ ਆਮ ਦੇਖਿਆ, ਲੋਕ ਵੀ ਆਲੇ ਦੁਆਲੇ ਕਹਿੰਦੇ ਹੁੰਦੇ ਨੇ ਵੀ ਕਿੱਥੇ ਕੰਮ ਲਾ ਰੱਖੇ ਨੇ, ਕਿੱਥੇ ਬੈਠੇ ਨੇ, ਇੱਥੇ ਲੋੜ ਨਹੀਂ ਸੀ। ਆ ਉਹਨਾਂ ਚੋਂ ਮੈਂ ਆਹ ਸੂਏ ਦੇ ਵਿੱਚੋਂ, ਇਹ ਸੂਆ ਮੇਰੇ ਨੇੜਿਓਂ ਦੀ ਲੰਘਦਾ, ਮੈਂ ਕੱਲੀ ਕੱਲੀ ਟਾਹਣੀ ਬਾਹਰ ਖਿੱਚ ਕੇ ਕੱਢਦੇ ਹੋਏ ਉਹਨਾਂ ਨੂੰ ਦੇਖਿਆ। ਇਹ ਸੂਆ ਤਿੰਨ ਚਾਰ ਦਿਨਾਂ ਦੇ ਵਿੱਚ ਬਾਅਦ ਤੂਫਾਨ ਤੋਂ ਬਾਅਦ ਚਾਲੂ ਕਰ ਦਿੱਤਾ ਗਿਆ ਸੀ ਔਰ ਇਹ ਸੂਏ ਦੇ ਸਦਕਾ ਅੱਜ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਨੇ ਆਪਣੇ ਜਿਹੜੇ ਬਰਸੀਨ ਸੀ ਜਾਂ ਚਰੀਆਂ ਬੀਜੀਆਂ ਹੋਈਆਂ ਸੀ ਜਾਂ ਮੱਕੀਆਂ ਬੀਜੀਆਂ ਹੋਈਆਂ ਸੀ, ਉਹਨਾਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ। ਉਹ ਜ਼ਿਮੀਂਦਾਰਾਂ ਦਾ ਜਿਨ੍ਹਾਂ ਦਾ ਮੈਂ ਸਮਝਦਾ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਹਰ ਇੱਕ ਜ਼ਿਮੀਂਦਾਰ ਦਾ ਖਰਚਾ ਕੀਤਾ ਹੋਇਆ ਸੀ ਆਪਣੇ ਪਸ਼ੂਆਂ ਦੇ ਲਈ ਜਾਂ ਅੱਗੇ ਵਾਲੀ ਪਸ਼ੂਆਂ ਦੀ ਵਿਉਂਤਬੰਦੀ ਦੇ ਲਈ, ਉਹ ਸੰਭਾਲਣ 'ਚ ਕਾਮਯਾਬ ਨਹੀਂ। ਉਹ ਪਾਣੀ ਦੀ ਪੂਰਤੀ ਕਿਤੋਂ ਵੀ ਨਹੀਂ ਕਰ ਸਕਦੇ ਸੀ, ਨਾ ਉਹ ਇੰਨਾ ਮਹਿੰਗਾ ਡੀਜ਼ਲ ਫੂਕ ਸਕਦੇ ਸੀ, ਕੁਝ ਵੀ ਨਹੀਂ ਹੋ ਸਕਦਾ ਸੀ। ਇਹ ਧੰਨਵਾਦ ਹੈ ਜੀ।
ਬਿਲਕੁਲ, ਜਾਣੀ ਕਿ ਕਿਸਾਨਾਂ ਨੂੰ ਬਚਾਇਆ ਇਸ ਪਾਣੀ ਨੇ, ਨਹੀਂ ਬਿਜਲੀ ਵੱਲੋਂ ਤਾਂ ਗੁੱਲ ਹੋ ਗਿਆ ਸੀ ਕੰਮ ਪੂਰਾ।
ਬਿਲਕੁਲ ਗੁੱਲ ਹੋ ਗਿਆ ਸੀ ਜੀ, ਅੱਜ ਵੀ ਗੁੱਲ ਹੈ। ਅਜੇ ਚਾਰ ਪੰਜ ਦਿਨ, ਜਦੋਂ ਕਿ ਮੈਂ ਇਹ ਨਹੀਂ ਕਹਿੰਦਾ ਵੀ ਬਿਜਲੀ ਬੋਰਡ ਲੱਗਿਆ ਨਹੀਂ ਹੋਇਆ, ਬੜਾ ਪੱਬਾਂ ਭਾਰ ਹੋ ਕੇ ਲੱਗਿਆ ਹੋਇਆ, ਟਰੱਕਾਂ ਦੇ ਟਰੱਕ ਪੋਲਾਂ ਦੇ ਉੱਤਰ ਰਹੇ ਨੇ, ਪਰ ਅਨਲਿਮਟਿਡ ਨੁਕਸਾਨ ਹੋ ਜਾਣਾ, ਬਿਨਾਂ ਜਿਹੜਾ ਸੋਚਿਆ ਵੀ ਨਹੀਂ ਹੈਗਾ ਉਹੋ ਜਿਹਾ ਨੁਕਸਾਨ ਹੋ ਜਾਣਾ, ਤਾਂ ਉਹਦੀ ਭਰਪਾਈ ਕਰਨ ਨੂੰ ਟਾਈਮ ਲੱਗਦਾ। ਸ਼ਾਇਦ ਪੰਜ ਸੱਤ ਦਿਨਾਂ ਦੇ ਵਿੱਚ ਅਜੇ ਹੋਰ ਵੀ ਮੋਟਰਾਂ ਵਾਲੀਆਂ ਲਾਈਟਾਂ ਚਲਾਉਣ ਨੂੰ ਟਾਈਮ ਲੱਗ ਜੇ। ਤਾਂ ਇਸ ਇਹ ਇਹ ਨਹਿਰ ਦੇ ਜਿਹੜਾ ਇਹ ਨਹਿਰ ਇਹ ਇਹ ਨਹਿਰ ਤੋਂ ਕਈ ਸੂਏ, ਕਈ ਬ੍ਰਾਂਚਾਂ ਪਿੱਛੇ ਨਿਕਲਦੀਆਂ ਨੇ। ਥੂਹੀ ਤੋਂ ਸ਼ੁਰੂ ਹੁੰਦਾ ਮਾਝੀ, ਮਾਝਾ, ਬਿੰਬੜ, ਆਲੋ ਅਰਖ, ਅੱਗੇ ਨੂੰ ਲੰਘ ਜਾਈਏ ਭਵਾਨੀਗੜ੍ਹ, ਕਈ ਸੂਏ ਤੋਂ ਛੋਟੇ ਛੋਟੀਆਂ ਬ੍ਰਾਂਚਾਂ ਨਿਕਲਦੀਆਂ ਨੇ, ਤਾਂ ਇਹ ਕਾਫੀ ਕੁਝ ਬਚਾ ਰਿਹਾ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜੇ ਸੂਏ ਦਾ ਪਾਣੀ ਪ੍ਰੋਪਰ ਮਿਲੇ ਖੇਤਾਂ ਨੂੰ, ਪ੍ਰੋਪਰ ਕਿਸਾਨ ਜਿਹੜੀ ਆਪਣੀ ਫਸਲ ਆ ਉਹ ਸੂਏ ਦੇ ਪਾਣੀ ਨਾਲ ਪਾਲਣ, ਤਾਂ ਪਾਣੀ ਦਾ ਪੱਧਰ ਉੱਚਾ ਹੋਵੇਗਾ ਤੇ ਪਾਣੀ ਰੈੱਡ ਜ਼ੋਨ ਆ ਜਿਹੜਾ ਉਹ ਗ੍ਰੀਨ ਜ਼ੋਨ 'ਚ ਬਦਲ ਜੂਗਾ?
ਸਰ ਮੈਂ ਇੱਥੇ ਨਾ ਮੈਂ ਪਹਿਲਾਂ ਵੀ ਕਹਿ ਚੁੱਕਿਆ, ਦੇਖੋ ਸਰਕਾਰੀ ਰਿਪੋਰਟਾਂ ਦੇ ਆਪਾਂ ਅੰਕੜੇ ਤਾਂ ਦੇਖ ਹੀ ਲਏ, ਸੁਣ ਵੀ ਲਏ ਹੈ ਨਾ, ਕਾਫੀ ਮੀਡੀਆ 'ਚ ਵੀ ਚੱਲੇ ਨੇ। ਤੇ ਮੈਂ ਇੱਥੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਜਿਵੇਂ ਸੰਗਰੂਰ ਨਾ ਜਿਹੜੇ ਸੰਗਰੂਰ ਜਾਂ ਪਟਿਆਲਾ ਜਿਹੜੇ ਜ਼ੋਨ 'ਚ ਆ ਚੁੱਕਿਆ, ਤਾਂ ਜੇ ਆਪਾਂ ਮੋਟਰ ਦੀ ਸੁੱਚ ਵੀ ਦੱਬਦੇ ਹਾਂ ਨਾ, ਬੜੀ ਸੋਚ ਸਮਝ ਕੇ ਦਰ ਦੱਬੀਏ। ਆਹ ਜਿਹੜੇ ਸਾਡੇ ਕੁਦਰਤੀ ਸੋਮੇ ਨੇ, ਜਿਹੜੇ ਸਾਡੇ ਕੁਦਰਤੀ ਸੋਮੇ ਵਹਿ ਰਹੇ ਨੇ ਸਾਡੇ ਲਾਗਿਓਂ ਦੀ, ਅਸੀਂ ਇਹਨਾਂ ਦੀ ਪ੍ਰੋਪਰ ਵਰਤੋਂ ਕਰੀਏ। ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡੀ ਹੋਈ, ਕਈ ਸੌ ਕਰੋੜ ਬਜਟ ਨਹਿਰਾਂ ਦੇ ਲਈ, ਪਾਣੀ ਦੇ ਲਈ ਰੱਖਿਆ ਗਿਆ, ਆਪਾਂ ਉਹਦੀ ਸਹੀ ਵਰਤੋਂ ਕਰਕੇ ਪਾਈਪ ਲਾਈਨਾਂ ਪਵਾ ਕੇ, ਮਤਲਬ ਮੇਰਾ ਇਹੀ ਸੁਨੇਹਾ ਹੈ ਕਿ ਆਪਾਂ ਇਹ ਪਾਣੀ ਦੀ ਸਹੀ ਵਰਤੋਂ ਕਰ ਲਈਏ।
ਬਿਲਕੁਲ, ਜਿਵੇਂ ਸਰਕਾਰ ਚੱਲ ਰਹੀ ਆ ਇਸ ਮੁੱਦੇ ਤੇ ਕਿ ਪਾਣੀ ਇਕੱਲੇ ਇਕੱਲੇ ਖੇਤ ਨੂੰ ਦੇਣਾ, ਸਰਕਾਰ ਨੂੰ ਉਵੇਂ ਚੱਲਣ ਦੀ ਲੋੜ ਆ, ਹਜੇ ਪੂਰਾ ਵੀ ਗੰਭੀਰਤਾ ਨਾਲ ਦੇਖਣ ਦੀ ਲੋੜ ਆ ਸਾਰਾ ਸਿਸਟਮ।
ਮਾਝਾ ਸਾਹਿਬ, ਇਹ ਸਰਕਾਰ ਦਾ ਇੱਕ ਸਭ ਤੋਂ ਮੈਂ ਕਹਿੰਦਾ ਇੰਪੋਰਟੈਂਟ ਵਿਸ਼ਾ ਸੀ ਪਾਣੀ। ਪੰਜਾਬ ਸਰਕਾਰ ਦਾ ਪੰਜ ਦਰਿਆਮ ਦੇ ਦਰਿਆਵਾਂ ਦੇ ਨਾਂ ਨਾਲ ਜਾਣਿਆ ਜਾਂਦਾ ਪੰਜਾਬ ਕਿਤੋਂ ਨਾ ਕਿਤੋਂ ਪਾਣੀ ਚੋਂ ਗੁੰਮ ਹੋ ਚੁੱਕਿਆ ਸੀ, ਇਹਨੂੰ ਸੰਭਾਲਣ ਦੀ ਲੋੜ ਸੀ ਔਰ ਸਰਕਾਰ ਨੇ ਇਹ ਇੱਕ ਨੰਬਰ ਤੇ ਆਪਣਾ ਨੰਬਰ ਇੱਕ ਤੇ ਟਿਪਸ ਤੇ ਰੱਖਿਆ ਹੋਇਆ ਪਾਣੀ, ਤੇ ਉਹਦੇ ਲਈ ਪ੍ਰੋਪਰ ਯਤਨ ਹੋ ਰਹੇ ਨੇ। ਮੈਂ ਕਹਿੰਦਾ ਵੀ ਜੇ ਇਸੇ ਤਰ੍ਹਾਂ ਹੀ ਸਾਲ ਦੋ ਸਾਲ ਲੱਗ ਗਏ ਤਾਂ ਉਹ ਉਹ ਦੂ ਉਹ ਦਿਨ ਦੂਰ ਨਹੀਂ ਕਿ ਪਾਣੀ ਫਿਰ ਤੋਂ ਜਿਵੇਂ ਅਸੀਂ ਉੱਪਰ ਦੇਖਦੇ ਹੁੰਦੇ ਸੀ, ਉਹ ਪਾਣੀ ਆਪਣੀ ਜਗ੍ਹਾ ਫਿਰ ਤੋਂ ਲੈ ਲੂਗਾ।
ਬਿਲਕੁਲ, ਸਰਕਾਰ ਦੇ ਚਲੋ ਇਹ ਕੰਮ ਦੀ ਸ਼ਲਾਘਾ ਵੀ ਕਰਦੇ ਨੇ, ਕਮੈਂਟ ਬਾਕਸ 'ਚ ਕਮੈਂਟ ਵੀ ਕਰਨਾ ਲੋਕਾਂ ਨੇ ਕਿ ਸਾਡੇ ਇਲਾਕੇ 'ਚ ਪਾਣੀ ਆ ਗਿਆ, ਕਿੱਥੇ ਕਿੱਥੇ ਪਹੁੰਚਦਾ, ਕਿੱਥੇ ਕਿੱਥੇ ਤੱਕ ਫ੍ਰੀ 'ਚ ਜਿਹੜੀਆਂ ਉਹ ਪਾਈਪ ਲਾਈਨਾਂ ਪੈ ਗਈਆਂ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਦੂਜੇ ਕੰਮ ਨੇ ਉੱਥੇ ਸਰਕਾਰ ਹੇਠਲੇ ਸਿਸਟਮ ਤੇ ਉੱਥੇ ਸਰਕਾਰ ਵਿਰੋਧੀ ਕਹਿੰਦੇ ਨੇ ਕਿ ਫੇਲੀਅਰ ਸਾਬਤ ਹੋ ਰਹੀ ਆ?
ਬਿਲਕੁਲ ਸਰ, ਇਹ ਦੇਖੋ ਵਿਰੋਧੀਆਂ ਦਾ ਕੰਮ ਹੈ, ਉਹਨਾਂ ਨੇ ਉਸੇ ਮੁੱਦੇ ਨੂੰ ਇਹ ਚੱਕਣਾ ਜਿਹਦੇ ਤੇ ਅਸੀਂ ਵੱਧ ਕਾਮਯਾਬ ਹਾਂ। ਜਿਹੜਾ ਜਿਹੜਾ ਕੰਮ ਅਸੀਂ ਬਾਖੂਬੀ ਵਧੀਆ ਤਰੀਕੇ ਨਾਲ ਕਰ ਰਹੇ ਹਾਂ, ਉਹ ਇਹਨੂੰ ਇਹ ਜਿਵੇਂ ਹੁਣ ਅੱਜ ਆਪਾਂ ਨੇ ਅੱਜ ਇਹਦੀ ਇਹਦੀ ਤੁਸੀਂ ਆਹ ਕੀਤੀ ਹੈ, ਵੀਡੀਓ ਕੀਤੀ ਹੈ, ਤਾਂ ਕਿਤੇ ਨਾ ਕਿਤੋਂ ਉਹ ਇਹੋ ਜਿਹਾ ਜੰਗਲਾਂ ਵਾਲਾ ਸੂਆ ਲੱਭ ਕੇ ਲਿਆਉਣਗੇ, ਆਹ ਦੇਖੋ ਜੀ ਗੁਰਪ੍ਰੀਤ ਕਹਿ ਰਿਹਾ ਕਿ ਇੱਥੇ ਸੂਏ ਚੱਲ ਰਹੇ ਨੇ, ਇਹਦੇ 'ਚ ਤਾਂ ਜੀ ਪਿਛਲੇ ਸਾਲ ਵੀ। ਇਹ ਵਿਰੋਧੀਆਂ ਦਾ ਕੰਮ ਹੈ ਜੀ ਬੋਲਣਾ, ਲੋਕ ਨਾਲ ਨੇ, ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਹੈ, ਸਰਕਾਰ ਬੜੇ ਪੱਬਾਂ ਭਾਰ ਹੋ ਕੇ ਕੰਮਾਂ ਤੇ ਲੱਗੀ ਹੋਈ ਹੈ। ਇਹਨਾਂ ਨੇ ਸਿਸਟਮ ਇੰਨਾ ਕੁ ਗੁੰਝਲਦਾਰ ਕਰ ਰੱਖਿਆ ਸੀ, ਇਹਨਾਂ ਨੇ ਸਿਸਟਮ ਇੰਨਾ ਕੁ ਵਿਗਾੜ ਰੱਖਿਆ ਸੀ ਕਿ ਉਹਨੂੰ ਸੁਧਾਰਨ ਦੇ ਲਈ ਤੁਸੀਂ ਕੀ ਨਹੀਂ ਦੇਖਿਆ ਜੀ। ਪਿੱਛੇ ਪਟਵਾਰੀਆਂ ਦਾ ਮੁੱਦਾ ਲਾ ਲਓ, ਚਾਹੇ ਤਹਿਸੀਲਦਾਰਾਂ ਦਾ ਮੁੱਦਾ ਲਾ ਲਓ, ਕਿੱਥੇ ਸਰਕਾਰ ਨੇ ਕੀ ਕਿਹੜੇ ਸਖਤ ਸਟੈਂਡ ਨਹੀਂ ਲਏ ਹੈਗੇ। ਬਾਕਾਇਦਾ ਸਾਰਾ ਸਿਸਟਮ ਇੱਕ ਮਤਲਬ ਬਾਖੂਬੀ ਸੋਹਣੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕੋਈ ਕਮੀ ਨਹੀਂ ਛੱਡ ਰਹੀ ਜੀ ਸਰਕਾਰ।
ਬਿਲਕੁਲ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨਾਂ ਦੇ ਖੇਤਾਂ ਨੂੰ ਪਾਣੀ ਨਹਿਰੀ ਲੱਗਦਾ ਕਿ ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾਵੇ, ਵੀ ਮੋਟਰ ਤਾਂ ਬਿਲਕੁਲ ਨਾ ਚਲਾਈ ਜਾਵੇ ਉੱਥੇ?
ਸਰ ਬਿਲਕੁਲ ਜੀ, ਇਹ ਮੈਂ ਤਾਂ ਮੈਂ ਹਮੇਸ਼ਾ ਹੀ ਪਾਣੀ ਦੇ ਵਾਸਤੇ ਮੈਨੂੰ ਵੀ ਲੱਗਦਾ ਰਹਿੰਦਾ ਵੀ ਕਿਤੇ ਨਾ ਕਿਤੇ ਜੇ ਲੱਗਿਆ ਤਾਂ ਇਸ ਦੀ ਗੱਲ ਕੀਤੀ ਜਾਵੇ। ਸਾਡੇ ਮੈਂ ਜ਼ਿਆਦਾ ਨਹੀਂ ਆਪਣੇ ਹਲਕੇ ਦੀ ਤਾਂ ਗੱਲ ਕਰੂੰਗਾ ਹੀ ਕਰੂੰਗਾ, ਮੈਂ ਆਪਣੇ ਪਿੰਡ ਦੀ ਉਦਾਹਰਨ ਜ਼ਰੂਰ ਦਿੰਦਾ ਹੁੰਦਾ। ਅੱਜ ਤੀਜੀ ਪਾਈਪਲਾਈਨ ਦਾ ਕੰਮ ਇਸ ਭਵਾਨੀਗੜ੍ਹ ਬਲਾਕ ਦੇ ਨੇੜੇ ਮੇਰਾ ਪਿੰਡ ਪੈਂਦਾ ਅੱਲੋ ਅਰਖ, ਤੀਜੀ ਪਾਈਪਲਾਈਨ ਦਾ ਇਸ ਸੂਏ ਦੇ ਉੱਤੋਂ ਕੰਮ ਚੱਲ ਰਿਹਾ, ਜਿਹੜਾ ਕਿ ਬੜੇ ਜ਼ੋਰਾਂ ਸ਼ੋਰਾਂ ਨਾਲ ਦੋ ਜੇਸੀਬੀਆਂ ਲੱਗੀਆਂ ਹੋਈਆਂ ਨੇ, ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਔਰ ਦੋ ਪਾਈਪਲਾਈਨਾਂ ਤੇ ਹੋਰ ਅੱਜ ਕਮੇਟੀਆਂ ਦੀ ਅਜੇ ਸਵੇਰੇ ਹੀ ਗੱਲ ਹੋ ਕੇ ਹਟੀ ਹੈ, ਦੋ ਪਾਈਪਲਾਈਨਾਂ। ਉਹ ਮਤਲਬ ਕਹਿਣ ਦਾ ਮੈਂ ਜਿਵੇਂ ਤੁਸੀਂ ਕਿਹਾ ਵੀ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਮੈਂ ਕਿਸਾਨ ਭਰਾਵਾਂ ਨੂੰ, ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਇਹੋ ਇਹੋ ਕਹਿਣਾ ਚਾਹੁੰਦਾ, ਦੇਖੋ ਸਰਕਾਰ ਸਹੂਲਤ ਦੇ ਰਹੀ ਹੈ, ਆਪਾਂ ਨੂੰ ਇਹ ਅੱਗੇ ਹੋ ਕੇ ਜੇ ਨਹੀਂ ਸਮਝ ਹੈਗੀ ਤਾਂ ਮਹਿਕਮੇ ਤੋਂ ਜਾਣਕਾਰੀ ਲੈ ਕੇ ਜਾਂ ਜਿਹੜੇ ਪਹਿਲਾਂ ਕਰਵਾ ਰਹੇ ਨੇ ਉਹਨਾਂ ਤੋਂ ਜਾਣਕਾਰੀ ਲੈ ਕੇ ਇਹਦਾ ਲਾਹਾ ਲੈਣਾ ਚਾਹੀਦਾ।
ਬਿਲਕੁਲ, ਜਾਣੀ ਕਿ ਸੀਐਮ ਭਗਵੰਤ ਮਾਨ ਦਾ ਵੀ ਸਟੈਂਡ ਆ, ਉਹ ਵੀ ਉੱਪਰੋਂ ਪਾਣੀ ਦੀ ਘਾਟ ਨਹੀਂ ਰਹਿਣ ਦਿੰਦੇ ਪੰਜਾਬ ਨੂੰ, ਜਿੰਨਾ ਹਿੱਸਾ ਬਣਦਾ ਉਹ ਪੰਜਾਬ ਦੇ ਖੇਤਾਂ ਤੱਕ ਪਹੁੰਚੇਗਾ ਹੀ ਪਹੁੰਚੇਗਾ।
ਦੇਖੋ ਸੀਐਮ ਸਾਹਿਬ ਦੀ ਤੁਸੀਂ ਜਿਹੜੀ ਮਾਨ ਸਾਹਿਬ ਦੀ ਲੜਾਈ ਹੈ ਉਹ ਤੁਸੀਂ ਦੇਖ ਹੀ ਰਹੇ ਹੋ ਹਰਿਆਣੇ ਨਾਲ ਕਿਵੇਂ ਚੱਲ ਰਹੀ ਹੈ, ਤੇ ਬਜਟ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਹੈਗੀ। ਇੱਥੋਂ ਸਰਕਾਰ ਦਾ ਏਜੰਡਾ ਸਾਫ਼ ਹੁੰਦਾ ਕਿ ਸਰਕਾਰ ਕਿਹੜੇ ਵਿਸ਼ੇ ਤੇ ਕੰਮ ਕਰਨਾ ਚਾਹੁੰਦੀ ਹੈ।
ਯਾਨੀ ਕਿ ਜਿਹੜੇ ਪਿੰਡਾਂ ਨੂੰ ਸੂਆ ਨਹੀਂ ਲੱਗਦਾ, ਉਹਨਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਨੇ ਕਿ ਸਰਕਾਰ ਤੋਂ ਫੰਡ ਲੈਣ ਤੇ ਸੂਏ ਆਪਣੇ ਪਿੰਡਾਂ 'ਚ ਲਵਾਉਣ।
ਬਿਲਕੁਲ, ਇਹ ਲੋਕਾਂ ਨੂੰ ਅੱਗੇ ਹੋ ਕੇ, ਮੂਹਰੇ ਹੋ ਕੇ, ਜਿਹੜੇ ਸਿਆਣੇ ਜ਼ਿਮੀਂਦਾਰ ਨੇ, ਜਾਣਦੇ ਨੇ, ਜਿਨ੍ਹਾਂ ਨੇ ਕਈ ਮਤਲਬ ਛੋਟੇ ਹੁੰਦੇ ਉਹ ਸੂਏ ਚੱਲਦੇ ਦੇਖੇ ਹੋਏ ਸੀ, ਉਹ ਅੱਜ ਵੀ ਨਕਸ਼ਿਆਂ ਦੇ ਵਿੱਚ ਪਏ ਨੇ, ਨਕਸ਼ਿਆਂ ਦੇ ਵਿੱਚ ਉਹਨਾਂ ਦਾ ਰਕਬਾ ਪਿਆ, ਉਹ ਉਹਨਾਂ ਨੂੰ ਅੱਗੇ ਹੋ ਕੇ ਮਤਲਬ ਉਹਨਾਂ ਤੇ ਕਾਰਵਾਈ ਚਲਾਉਣ ਤਾਂ ਸਰਕਾਰ ਸਭ ਕੁਝ ਲਾਉਣ ਨੂੰ ਤਿਆਰ ਹੈ।
ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਗੱਲਬਾਤ ਕੀਤੀ ਆ ਕਿ ਪੰਜਾਬ ਦੇ ਖੇਤਾਂ ਨੂੰ ਪਾਣੀ ਲਗਾਉਣ ਲਈ ਸੂਏ ਦਾ, ਜਾਣੀ ਕਿ ਨਹਿਰੀ ਪਾਣੀ ਲਗਾਉਣ ਲਈ ਸਰਕਾਰ ਲਵੇ ਪੂਰੇ ਫੰਡ ਨੇ, ਕਿ ਵੱਧ ਤੋਂ ਵੱਧ ਫੰਡ ਵਰਤਣੇ ਚਾਹੀਦੇ ਨੇ। ਤੇ ਤਸਵੀਰ ਤੁਹਾਨੂੰ ਰਜਵਾਹੇ ਦੀ ਦਿਖਾਈ ਆ, ਸੂਏ ਦੀ ਦਿਖਾਈ ਆ, ਜਿੱਥੇ ਪਿਛਲੇ ਦਿਨੀ ਬਹੁਤ ਹੜ੍ਹ ਆਇਆ, ਬਿਜਲੀ ਬਿਲਕੁਲ ਕਿਤੇ ਨਾ ਕਿਤੇ ਪਿਛਲੇ ਕਈ ਦਿਨਾਂ ਤੋਂ ਬੰਦ ਆ, ਖੇਤਾਂ ਦੇ ਖੰਭੇ ਟੁੱਟੇ। ਉਸ ਤੋਂ ਬਾਅਦ ਜਿਹੜੇ ਸੂਏ ਨੇ ਉਹ ਭਰ ਕੇ ਚੱਲ ਰਹੇ ਨੇ ਅਤੇ ਕਿਸਾਨਾਂ ਨੂੰ ਕਿਸਾਨਾਂ ਨੂੰ ਲੋੜ ਸੀ ਪਾਣੀ ਦੀ, ਉਹ ਪਾਣੀ ਹੁਣ ਕਿਸਾਨਾਂ ਨੂੰ ਮਿਲ ਰਿਹਾ। ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਦੀ ਹਰਿਆਣਾ ਨਾਲ ਵੀ ਗੱਲਬਾਤ ਚੱਲ ਰਹੀ ਆ ਕਿ ਸਾਡੇ ਲਈ ਕੋਈ ਵਾਧੂ ਪਾਣੀ ਨਹੀਂ, ਸਾਡੇ ਖੇਤਾਂ ਲਈ ਅਸੀਂ ਨਹਿਰੀ ਪਾਣੀ ਮੁਹੱਈਆ ਕਰਾਉਣਾ ਅਤੇ ਅਸੀਂ ਜਿੰਨਾ ਹਿੱਸਾ ਬਣਦਾ ਹਰਿਆਣੇ ਨੂੰ ਓਨਾ ਦੇਵਾਂਗੇ, ਵਾਧੂ ਪਾਣੀ ਨਹੀਂ ਦੇਵਾਂਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.